ਲਾਲ ਲਾਲ ਹੋਣਾ ਕੋਈ ਅੱਗੋਂ। ਵਿਪਨ ਭਾਈ ਦੱਬਿਓ, ਮੈਂ ਦੱਬ ਦਿੰਦਾ ਰੁਪੇਸ਼। ਲੱਗੀ ਲੱਗੀ ਰੁਪੇਸ਼। ਨਹੀਂ, ਜੱਸਾ ਨਹੀਂ ਆਉਂਦਾ, ਦੁਬਾਰਾ ਨਹੀਂ ਆਊਗਾ। ਜੱਸੇ, ਅੱਗੇ ਨਾ ਹੋ ਯਾਰ। ਰੋਹਿਤ ਭਾਜੀ, ਮਾੜਾ ਜਿਹਾ ਹੱਥ ਉਧਰ ਨੂੰ ਹੋ ਜਾਊਗਾ ਤੁਹਾਡਾ ਮਾੜਾ ਜਿਹਾ। ਮੈਂ ਬਣਾਓ, ਬਣਾਓ ਵਿਪਨ ਭਾਈ, ਬਣਾਓ, ਬਣਾਓ। ਤੁਸੀਂ ਫਰੇਮ ਬਣਾਓ ਆਪਣਾ। ਰਿਕਾਰਡਿੰਗ ਦੱਬ ਦਿਓ।
ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ।
ਸੇਵਕ, ਤੇਰਾ ਭਾਰ ਪੈ ਰਿਹਾ ਮੇਰੀ ਬਾਂਹ ਤੇ ਯਾਰ।
ਮੈਂ ਅੱਜ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਮੈਨੂੰ
ਵਿਪਨ ਭਾਜੀ, ਮੇਰੀ ਬਾਂਹ ਛੱਡ ਦਿਓ ਮਾੜੀ ਜਿਹੀ।
ਇਹ ਜਿਹੜੀ ਕਿ ਓਥ ਮਿਲੀ ਹੈ ਮਿਨਿਸਟਰ ਦੀ, ਕੈਬਨਿਟ ਮਿਨਿਸਟਰ
ਭਾਜੀ, ਆਪਣਾ ਸਿਰ ਖੱਬੇ ਕਰ ਲਓ ਯਾਰ।
ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਉਹਨਾਂ ਨੇ ਇਹ ਸਨਮਾਨ ਬਖਸ਼ਿਆ ਮੈਨੂੰ।
ਭਾਜੀ, ਆਪਣਾ ਸਿਰ ਖੱਬੇ ਹੱਥ ਨੂੰ ਕਰ ਲਓ ਮੇਰੇ। ਹਾਂ, ਇੱਥੇ ਇੱਥੇ ਰੱਖੋ।
ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪੂਰੇ ਸੂਬੇ ਲਈ ਵੱਧ ਤੋਂ ਵੱਧ ਸੇਵਾ ਕਰ ਸਕਾਂ ਔਰ
ਜੱਸੇ, ਪਿੱਛੇ ਹੋ ਜਾ ਵੀਰੇ।
ਹਾਂ, ਇੱਥੇ ਰੱਖ ਦੇ।
ਜਿੰਨੀ ਇਨਵੈਸਟਮੈਂਟ ਲਿਆ ਸਕੀਏ ਸੂਬੇ 'ਚ ਲਿਆਵਾਂਗੇ ਔਰ ਜੋ ਵੀ ਸਨਅਤ ਨੂੰ ਕੋਈ ਵੀ ਪ੍ਰੋਬਲਮ ਹੈ ਕਿਸੇ ਤਰੀਕੇ ਦੀ, ਉਹਨੂੰ ਰਿਜ਼ੋਲਵ ਕਰਾਂਗੇ। ਔਰ ਅਸੀਂ ਇਹੀ ਚਾਹਾਂਗੇ ਕਿ ਸਾਡੀ ਸਨਅਤ ਤਰੱਕੀ ਕਰੇ ਤਾਂ ਕਿ ਇੱਥੇ ਰੋਜ਼ਗਾਰ ਹੋਰ ਮਿਲੇ ਔਰ ਇਨਵੈਸਟਮੈਂਟ ਹੋਵੇ ਔਰ ਸਾਡੀ ਜਿਹੜੀ ਟੈਕਸ ਦੀ ਕਲੈਕਸ਼ਨ ਹੈ, ਉਹ ਵੀ ਉਹਦੇ ਨਾਲ ਵਧੇਗੀ ਜੇ ਸਨਅਤ ਵਧੇਗੀ।
ਸਰ, ਸਨਅਤ ਦੀ ਜਿਹੜੀ
ਪ੍ਰਾਥਮਿਕਤਾ क्या होगी? ਪ੍ਰਾਥਮਿਕਤਾ क्या ਹੋਗੀ?
ਸਰ, ਹਲਵਾਰਾ ਏਅਰਪੋਰਟ ਦੀ।
ਇਹ ਪ੍ਰਾਇਓਰਟੀ ਮੈਂ ਨਹੀਂ ਬਣਾਣੀ, ਇਹ ਪ੍ਰਾਇਓਰਟੀ ਸਨਅਤ ਬਣਾਊਗੀ। ਉਹਨਾਂ ਨਾਲ ਬੈਠਾਂਗੇ। ਉਹਨਾਂ ਵੈਸੇ ਅਸੀਂ ਮੁੱਦੇ ਪਿਛਲੇ 3 ਸਾਲਾਂ 'ਚ ਬਹੁਤ ਕੀਤੇ, ਜਿਹੜੇ ਸਾਡੇ ਇੰਡਸਟਰੀ ਮਿਨਿਸਟਰ ਸੋਹਨ ਸਾਹਿਬ ਰਹੇ ਆ ਕੱਲ੍ਹ ਤੱਕ, ਉਹਨਾਂ ਨੇ ਵੀ ਬਹੁਤ ਕੰਮ ਕੀਤੇ ਇੰਡਸਟਰੀ ਦੇ, ਬੜੇ ਮੁੱਦੇ ਹੱਲ ਹੋਏ ਆ ਔਰ ਅੱਗੇ ਹੋਈ ਜਾਣਗੇ।
ਸੇਵ ਭਾਈ, ਮਾੜਾ ਹੱਥ ਚੱਕੋ ਯਾਰ।
ਜਿਹੜੇ ਉਹਨਾਂ ਦੇ ਕੰਮ ਰਹਿ ਗਏ ਅਧੂਰੇ, ਉਹ ਵੀ ਪੂਰੇ ਕਰਾਂਗੇ ਤੇ ਨਵੇਂ ਕੰਮ ਵੀ ਪੂਰੇ ਜੋਰਾਂ ਨਾਲ ਲਗਾ ਕੇ।
ਸਰ, ਕੀ ਇਸ਼ੂ ਨੇ ਮੇਨ ਜੀ ਇੰਡਸਟਰੀ ਦੇ? ਤੁਸੀਂ ਤਾਂ ਖੁਦ ਇੰਡਸਟਰੀ ਤੋਂ ਰਹੇ ਹੋ।
ਇੰਡਸਟਰੀ ਦੇ ਜਿਹੜੇ ਵੀ ਇਸ਼ੂ ਹੈਗੇ ਆ, ਉਹ ਸਾਰੇ ਹੱਲ ਹੋਣਗੇ।
ਫੜੀ ਰੱਖੋ ਬਸ, ਤੁਸੀਂ ਧੜਕਣ ਸਹੀ ਹੈ, ਸਟੈਂਡ ਨੂੰ ਹੱਥ ਰੱਖੋ।
ਕੋਈ ਇਹ ਇੱਕ ਇਸ਼ੂ ਇੰਡਸਟਰੀ ਰਿਲੇਟਡ ਵੀ ਹੁੰਦੇ, ਹਰ ਇੰਡਸਟਰੀ ਦੇ ਅਲੱਗ
ਨਹੀਂ, ਉਹਨੂੰ ਰਹਿਣ ਦਿਓ, ਉਹਨੂੰ ਮੈਂ ਦੇ ਦੂੰਗਾ, ਉਹਨੂੰ ਮੈਂ ਦੇ ਦੂੰਗਾ, ਛੱਡ ਦਿਓ ਉਹਨੂੰ।
ਸਰ, ਐਗਜ਼ੀਬਿਸ਼ਨ ਸੈਂਟਰ ਮਿਲੇਗਾ?
ਪਰ ਇੱਕ ਇਸ਼ੂ ਜਿਹੜਾ ਕਾਮਨ ਹੈ, ਇੰਡਸਟਰੀ ਦਾ ਐਗਜ਼ੀਬਿਸ਼ਨ ਸੈਂਟਰ, ਉਹ ਮੈਂ ਵਾਅਦਾ ਕਰਦਾ ਕਿ ਜਲਦੀ ਅਸੀਂ ਉਹਦੇ ਲਈ ਜਗ੍ਹਾ ਅਨਾਉਂਸ ਕਰਕੇ ਉਹਦਾ ਜਿਸ ਤਰੀਕੇ ਨਾਲ ਵੀ ਕੰਮ ਚਾਲੂ ਕਰਨਾ ਹੈ ਕਰਾਵਾਂਗੇ।
ਬਸ ਕਰੋ ਹੁਣ ਭਾਜੀ। ਉਹ ਮੇਰੇ ਤਾਂ ਮੋਢੇ ਦੀ ਬੱਸ ਕਰਾ ਦਿਓ ਤੁਸੀਂ।
ਜੀ ਸਰ, ਹਲਵਾਰਾ ਏਅਰਪੋਰਟ ਦਾ ਜੀ।
ਦੇਖੋ, ਸਾਰੇ ਬੋਲਣਗੇ ਫਿਰ ਮੈਂ।
ਹਲਵਾਰਾ ਏਅਰਪੋਰਟ ਨੀਅਰ ਕੰਪਲੀਸ਼ਨ ਸੀਗਾ, ਤੁਸੀਂ ਲਾਸਟ ਕਿਹਾ ਸੀ ਕਿ ਉਹਨਾਂ ਵੱਲੋਂ ਵੀ ਮੇਲ ਆਈ ਹੈ ਕਿ ਤੁਸੀਂ ਤਿਆਰੀਆਂ ਰੱਖੋਗੇ।
ਹੁਣ ਉਹਨਾਂ ਦੀ ਹੋਈ ਅਸੀਂ ਡੇਟ ਦੀ ਵੇਟ ਕਰ ਰਹੇ ਹਾਂ ਏਅਰਪੋਰਟ ਅਥਾਰਟੀ ਦੀ। ਸਾਰਾ ਕੁਝ ਕੰਪਲੀਟ ਹੈ। ਇਹ 30 ਤਰੀਕ ਵਿੱਚ ਦੁਬਾਰਾ ਇਹਨਾਂ ਨੇ
ਓਹੋ, ਨਾ ਕਰੋ ਯਾਰ, ਨਾ ਕਰੋ।
ਸੋ ਹੁਣ ਅਸੀਂ ਤਰੀਕ ਦੀ ਵੇਟ ਕਰ ਰਹੇ ਹਾਂ। ਜੋ ਮੈਨੂੰ ਲਾਸਟ ਪਤਾ ਲੱਗਿਆ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚ ਫਾਈਲ ਗਈ ਹੋਈ ਹੈ। ਜਦੋਂ ਉੱਥੋਂ ਹੋ ਕੇ ਆ ਜਾਏਗੀ, ਮੇਰੇ ਖਿਆਲ ਪਹਿਲੀ ਆਪਸ਼ਨ ਕਿਸੇ ਵੀ ਏਅਰਪੋਰਟ ਦੀ ਐਜ਼ ਚੀਫ ਗੈਸਟ ਉਹਨਾਂ ਨੂੰ।
ਐਨਆਰਆਈ ਦਾ ਡਿਪਾਰਟਮੈਂਟ ਵੀ ਮਿਲਿਆ ਤੁਹਾਨੂੰ ਔਰ ਐਨਆਰਆਈ ਦੇ ਕਈ ਮੁੱਦੇ ਹੈਗੇ ਨੇ ਅਹਿਮ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇ?
ਦੇਖੋ, ਜਿਹੜਾ ਐਨਆਰਆਈ ਦਾ ਡਿਪਾਰਟਮੈਂਟ ਹੈ, ਇੰਡਸਟਰੀ ਦਾ ਤਾਂ ਮੈਨੂੰ ਪਤਾ ਹੈ ਕੀ ਮੁੱਦੇ ਹੈ, ਕੀ ਕਰਨਾ ਹੈ। ਐਨਆਰਆਈ ਦਾ ਡਿਪਾਰਟਮੈਂਟ ਮੇਰੇ ਲਈ ਜਿਹੜੀ ਇਹਨਾਂ ਦੇ ਇਸ਼ੂ ਹੈ ਨਵੇਂ ਹੈ, ਬਟ ਵੱਧ ਤੋਂ ਵੱਧ ਮੈਂ ਇਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰੂੰਗਾ ਔਰ ਮੰਗਲਵਾਰ ਮੈਂ ਪਹਿਲੀ ਮੀਟਿੰਗ ਰੱਖੀ ਹੈ ਅਫਸਰ ਸਾਹਿਬਾਨ ਨਾਲ ਐਨਆਰਆਈ ਦੇ ਮੰਗਲ ਉੱਥੇ ਚੰਡੀਗੜ੍ਹ। ਉਹ ਮੀਟਿੰਗ ਤੋਂ ਬਾਅਦ ਮੈਂ ਸਹੀ ਦੱਸ ਸਕੂੰਗਾ ਵੀ ਇਹਦੇ ਉੱਤੇ ਕੀ ਕਰਨਾ।
ਸਰ, ਮੇਨ ਮਸਲੇ ਤਾਂ ਜ਼ਮੀਨਾਂ ਦੇ ਕਬਜ਼ੇ ਦਾ ਪਿਆ ਜੀ, ਜ਼ਮੀਨਾਂ ਦੇ ਕਬਜ਼ੇ ਦਾ ਮਸਲੇ ਮੇਨ ਐਨਆਰਆਈ ਦਾ ਜੀ।
ਚਲੋ, ਜੋ ਵੀ ਹੋਣਗੇ ਸਾਰੇ ਇਸ਼ੂ ਰਿਜ਼ੋਲਵ ਕਰਾਂਗੇ ਔਰ ਮੇਨ ਤਾਂ ਇਹ ਹੈ ਕਿ ਜਲਦੀ ਤੋਂ ਜਲਦੀ ਹੋਣ। ਉਹ ਸਾਡੇ ਭਰਾਵਾਂ ਨੂੰ ਜਿਹੜੇ ਐਨਆਰਆਈ ਬਾਹਰ ਸੈਟਲਡ ਹੈ ਜਾਂ ਜਿਹੜੇ ਬਾਹਰ, ਜਿਨ੍ਹਾਂ ਕੋਲ ਵੀ ਐਨਆਰਆਈ ਸਟੇਟਸ ਹੈ, ਚਾਹੇ ਬਾਹਰ ਸੈਟਲਡ ਹੈ, ਚਾਹੇ ਇੱਥੇ ਆਏ ਹੋਏ ਹੈ, ਕਿਤੇ ਵੀ ਧੱਕੇ ਨਾ ਖਾਣੇ ਪੈਣ ਔਰ ਕੰਮ ਜਲਦੀ ਤੋਂ ਜਲਦੀ ਹੋਵੇ।
ਅਰੋੜਾ ਸਾਹਿਬ, ਵੈਸਟ
ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਅੱਜ ਬੀਜੇਪੀ ਦਾ ਵਫਦ ਕਿਸਾਨਾਂ ਦੇ ਨਾਲ ਮਿਲਿਆ, ਖਾਸ ਕਰ ਲੁਧਿਆਣੇ ਦੇ ਲੀਡਰ ਵੀ ਮੌਜੂਦ ਰਹੇ।
ਮੈਂ ਕਿਹਾ ਕੰਨ ਲੱਗੇ ਕਾਬੂ ਕਰ ਲਿਆ
ਕੀ ਲੱਗਦਾ ਸਰ, ਜੋ ਸਕੀਮ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਇਹ ਕਿਸਾਨਾਂ ਦੇ ਹੱਕ ਵਿੱਚ ਹੈ, ਪਰ ਦੂਸਰੇ ਪਾਸੇ ਵਿਰੋਧੀ ਇਸ ਨੂੰ ਲੈ ਕੇ ਸਵਾਲ ਚੁੱਕ ਰਹੇ?
ਚਲੋ, ਇਹ ਦੇਖੋ ਜੀ, ਇਹ ਕੋਈ ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਇਹ ਉਹਨਾਂ ਦੀ ਮਰਜ਼ੀ ਹੈ ਜਿਨ੍ਹਾਂ ਨੇ ਜ਼ਮੀਨ ਦੇਣਾ। ਉਹ ਉਹਨਾਂ ਦੇ ਹੱਕ 'ਚ ਹੈ, ਨਹੀਂ ਹੱਕ 'ਚ ਹੈ, ਉਹ ਜਿਹਦੀ ਜ਼ਮੀਨ ਹੈ ਉਹਨੇ ਸੋਚਣਾ। ਇਹ ਆਪੋਜੀਸ਼ਨ ਦਾ ਮੇਰੇ ਖਿਆਲ ਕੰਮ ਨਹੀਂ ਹੈਗਾ ਸੋਚਣਾ ਹੈ ਜੀ।
ਅਰੋੜਾ ਸਾਹਿਬ, ਇੱਕ ਬਿਜਲੀ ਦਾ ਬੜਾ ਮੁੱਦਾ ਸੀਗਾ ਵੀ ਬਿਜਲੀ ਦਾ ਇੱਕ ਬੜਾ ਵੱਡਾ ਮੁੱਦਾ ਸੀਗਾ ਕਿ ਵੀ ਇੱਥੇ 5.5 ਰੁਪਏ ਯੂਨਿਟ ਕਿਹਾ ਗਿਆ ਸੀਗਾ, ਪਰ ਉਹ ਹੋਇਆ ਨਹੀਂ।
ਥੋੜਾ ਪਿੱਛੇ ਨੂੰ ਕਰੀ ਕੈਮਰਾ।
ਤੁਸੀਂ ਹੁਣ ਆ ਗਏ ਹੋ ਤਾਂ ਇੰਡਸਟਰੀਸਟ
ਹਾਂ, ਬਸ ਇੱਥੇ ਰੱਖੀ।
ਕਿਉਂ? ਬਿਜਲੀ ਸਾਡੀ 5.5 ਰੁਪਏ ਹੈ।
ਸਰ, ਇਹਦਾ ਰੇਟ ਸ਼ਾਮ ਤੋਂ ਬਾਅਦ ਬਹੁਤ ਵਧਾਇਆ ਗਿਆ ਜੀ।
ਨਹੀਂ ਸਰ, ਰੇਟ ਜ਼ਿਆਦਾ ਹੋ ਗਿਆ।
ਜਿਹੜਾ ਸ਼ਾਮ ਤੋਂ ਵੱਧ ਹੈ, ਉਹ ਅੱਜ ਦਾ ਨਹੀਂ ਹੋਇਆ ਹੋਇਆ ਜੀ, ਉਹ ਪਿਛਲੇ 6 ਸਾਲਾਂ ਤੋਂ ਚੱਲ ਰਿਹਾ, ਉਹ ਅੱਜ ਦਾ ਨਹੀਂ ਹੈਗਾ। ਬਲਕਿ ਅੱਗੇ 6 ਮਹੀਨੇ ਹੁੰਦਾ ਸੀਗਾ, ਹੁਣ 4 ਮਹੀਨੇ ਕਰਤਾ ਹੈ। ਔਰ ਜਿੰਨੇ ਯੂਨਿਟ ਉਸ ਵੇਲੇ ਚੱਲਦੇ ਆ, ਸਿਰਫ ਉਹਦੇ ਤੇ ਹੈ, ਕਿਉਂਕਿ ਹੁਣ ਬਿਜਲੀ ਵੀ ਟ੍ਰੇਡਿੰਗ ਹੁੰਦੀ ਹੈ। ਦੇਖੋ, Trade ਇਹਨਾਂ ਦੀ ਵੀ ਜਿੱਦਾਂ ਐਕਸਚੇਂਜ ਹੁੰਦੀ ਹੈ, ਉਸ ਵੇਲੇ ਬਿਜਲੀ ਦਾ ਮੁੱਲ ਵੀ ਵੱਧ ਜਾਂਦਾ ਜੇ ਖਰੀਦਣਾ ਪਵੇ ਜਾਂ ਜੋ ਵੀ ਹੋਵੇ।
Okay, thank you.
ਸੋ ਇਹ ਅੱਜ ਦਾ ਸਾਡੀ ਸਰਕਾਰ ਵੇਲੇ ਦਾ ਨਹੀਂ, ਇਹ 6 ਸਾਲਾਂ ਦਾ ਚੱਲ ਰਿਹਾ।
ਸਰ, ਮਿਕਸ ਯੂਜ਼ ਲੈਂਡ ਪ੍ਰਾਪਰਟੀ ਹੈਗੀ ਉਹ ਵੀ ਡਿਸਪਿਊਟ ਕਾਫੀ ਦੇਖਣ ਨੂੰ ਮਿਲ
ਨੇ ਉਹਨਾਂ ਦੀ ਮੈਂ ਕਿਹਾ ਜੋ ਇੰਡੀਵਿਜੂਅਲ ਹੋਣਗੇ, ਉਹ ਰਿਜ਼ੋਲਵ ਕੀਤੇ ਜਾਣਗੇ।
ਸਰ, ਜਿਵੇਂ ਤੁਸੀਂ 3.5 ਸਾਲ ਲੋਕਾਂ ਨੂੰ ਪਹਿਲਾਂ ਮਿਲਦੇ ਰਹੇ ਆ, ਹੁਣ ਜ਼ਿੰਮੇਵਾਰੀਆਂ ਵਧ ਗਈਆਂ, ਉਸ ਤਰ੍ਹਾਂ ਹੀ ਮਿਲੋਗੇ ਜੀ?
ਅਰੋੜਾ ਸਾਹਿਬ, ਅਰੋੜਾ ਸਾਹਿਬ।
ਗੱਲ ਸੁਣੋ, ਹਲੇ ਤਾਂ ਦਿਨ ਚਾਲੂ ਹੋਏ, ਤੁਹਾਨੂੰ ਪਤਾ ਲੱਗੂਗਾ। ਉਸ ਤੋਂ ਵੀ ਵੱਧ ਪਿਆਰ ਨਾਲ ਮਿਲਾਂਗੇ ਔਰ ਸਾਰੇ ਲੋਕਾਂ ਦੇ ਕੰਮ।
ਅਰੋੜਾ ਸਾਹਿਬ, ਸਰ, ਇੱਕ ਤੁਸੀਂ ਸਭ ਤੋਂ ਵੱਡਾ ਵਾਅਦਾ ਕੀਤਾ ਸੀ ਜਵਾਹਰ ਨਗਰ ਦੇ ਵਾਸੀਆਂ ਨਾਲ ਵੀ ਜਿਹੜੀ 11 ਨੇ ਮਕਾਨ ਨੇ ਉਹਨਾਂ ਦੇ ਬਣਾਵਾਂਗੇ।
ਸਰ, ਕੈਂਪ ਦੀ
ਹਾਂ, ਤੇ ਹੁਣ ਹੋਣਗੀਆਂ ਨਾ ਜੀ। ਕੋਡ ਆਫ ਕੰਡਕਟ ਲੱਗਿਆ ਹੋਇਆ ਸੀ ਤੇ ਹੁਣ ਉਹ ਸਾਰਾ ਚਾਲੂ ਕਰਾਂਗੇ, ਪ੍ਰੋਸੈਸ ਚੱਲ
ਅਰੋੜਾ ਸਾਹਿਬ, ਵੈਸਟ ਹਲਕੇ ਦੇ ਵਿੱਚ ਅਪਕਮਿੰਗ ਪ੍ਰੋਜੈਕਟ ਲੈ ਕੇ ਆਉਂਗੇ?
ਜੈਸੇ ਪਿੱਛੇ ਹੋ ਜਾ ਥੋੜਾ ਜਿਹਾ। ਇਕੱਲੇ ਵੈਸਟ ਹਲਕੇ ਦੀ ਨੇ, ਪੂਰੇ ਪੰਜਾਬ ਸੂਬੇ ਦੀ ਗੱਲ ਕਰੋ ਔਰ ਅਸੀਂ ਮੰਤਰੀ ਕੋਈ ਇੱਕ ਸੂਬੇ ਦਾ, ਇੱਕ ਕਨਸਟੀਚੁਐਂਸੀ ਦਾ ਨਹੀਂ ਹੁੰਦਾ, ਪੂਰੇ ਸੂਬੇ ਦਾ। ਵੈਸਟ ਵਿੱਚ ਵੀ ਲਿਆਵਾਂਗੇ ਔਰ ਬਾਕੀ ਜਗ੍ਹਾ ਵੀ ਲਿਆਵਾਂਗੇ।
ਸੇਵਕ ਵੀ ਬਾਂਹ ਉੱਪਰ ਕਰ ਲਾ ਮਾੜੀ ਜੀ ਯਾਰ।
ਸਿਆਸਤ ਕਈ ਮੁੱਦਿਆਂ ਤੇ ਪਿਛਲੇ 25-30 ਸਾਲਾਂ ਤੋਂ ਚਾਲੂ ਹੁੰਦੀ ਸੀ, ਉੱਥੇ ਹੀ ਖਤਮ ਹੋ ਜਾਂਦੀ ਸੀ।
ਸਹੀ ਹੈ ਬਿਲਕੁਲ।
ਸੋ ਬੜੇ ਮੁੱਦੇ ਕਰਦੇ ਇਹ ਵੀ ਹੋ ਜਾਏ ਬੁੱਢਾ
ਸਰ, ਲੁਧਿਆਣੇ ਦੇ ਕੋਲ ਪ੍ਰੈਸ ਕਲੱਬ ਨਹੀਂ ਹੈਗਾ ਜੀ ਮੀਡੀਆ ਦੀ, ਉਹ ਕਰੋਗੇ ਪਹਿਲ ਦੇ ਆਧਾਰ ਤੇ?
ਕੋਈ ਨਾ, ਉਹਦੇ ਤੇ।
ਇਹ ਸਰ ਜ਼ਰੂਰੀ ਮੁੱਦਾ ਆ। Thank you, okay.